ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਲਖਵਿੰਦਰ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ D D S news channel. ਅੱਜ ਅਸੀਂ ਸ਼੍ਰੀ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਖੜੇ ਹਾਂ, ਮੌਜੂਦ ਹਾਂ। ਜਾਣਾਂਗੇ ਉੱਥੇ ਇਤਿਹਾਸ ਪੱਖ ਤੇ ਨਜ਼ਰ ਮਾਰਾਂਗੇ ਇੱਕ ਵਾਰ। ਪੰਜੇ ਪਿਆਲੇ ਪੰਜੇ ਪੀਰ, ਛਠਵਾਂ ਪੀਰ ਬੈਠਾ ਗੁਰ ਭਾਰੀ, ਅਰਜੁਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਦੋਸਤੋ, ਅਸੀਂ ਉਸ ਸਥਾਨ ਵਿੱਚ ਖੜੇ ਹਾਂ ਜਿੱਥੇ ਸਿੱਖਾਂ ਦੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆ ਕੇ ਇਸ ਸਥਾਨ ਨੂੰ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ। ਇਸ ਸਥਾਨ ਦੇ ਹੁਣ ਆਪਾਂ ਇਤਿਹਾਸ ਪੱਖ ਤੋਂ ਨਜ਼ਰ ਮਾਰਦੇ ਹਾਂ।
ਸਾਰਿਆਂ ਤੇ ਮੁਕੰਮਲ।
ਦੋਸਤੋ, ਇੱਕ ਵਾਰ ਇਤਿਹਾਸ ਤੇ ਇਤਿਹਾਸ ਪੱਖ ਤੇ ਇੱਕ ਵਾਰ ਨਜ਼ਰ ਮਾਰ ਲਈਏ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹਦੇ ਇਤਿਹਾਸ ਪੱਖ ਤੇ ਇੱਕ ਵਾਰ ਨਜ਼ਰ ਮਾਰਦੇ ਹਾਂ। ਸਰਦਾਰ ਹਰਭਜਨ ਸਿੰਘ ਪੁੱਤਰ ਬਾਬਾ ਕਿਰਪਾਲ ਸਿੰਘ ਅਤੇ ਗੁਰਦੇਵ ਸਿੰਘ ਵਾਸੀ ਮਡਿਆਲਾ ਕਲਾਂ ਕੋਟ ਟੋਭੇ ਵਾਲਾ ਦੋਵੇਂ ਹੀ ਹਲ ਚਲਾ ਰਹੇ ਸਨ। ਇਹ ਉਸ ਸਮੇਂ ਦੀਆਂ ਗੱਲਾਂ ਨੇ। ਆਖਰੀ ਸਿਆੜਾ ਵੇਲੇ ਗੁਰਦੇਵ ਸਿੰਘ ਦੇ ਹਲ ਦਾ ਫਾਲਾ ਮੰਜੀ ਸਾਹਿਬ ਦੇ ਵਿੱਚ ਦੋ ਤਿੰਨ ਵਾਰ ਲੱਗਿਆ। ਬੈਲ ਤੇ ਗੁਰਦੇਵ ਸਿੰਘ ਕੁਝ ਡਰੇ ਕੁਝ ਡਰ ਗਏ ਸੀ, ਹਲ ਵਾਹੁਣਾ ਬੰਦ ਕਰਕੇ ਵਾਪਿਸ ਘਰ ਪਰਤ ਗਏ। ਜਾ ਕੇ ਬਾਬਾ ਕਿਰਪਾਲ ਬਾਬਾ ਕਿਰਪਾਲ ਸਿੰਘ ਜੀ ਕੋਲੇ ਇਹ ਜ਼ਿਕਰ ਕੀਤਾ ਕਿ ਬਾਬਾ ਜੀ ਗੁਰੂ ਘਰ ਦੇ ਸ਼ਰਧਾਲੂ ਅਤੇ ਸਿੱਖ ਇਤਿਹਾਸ ਦੇ ਜਾਣੂ ਚਾਰੇ ਕੋਟਾਂ ਦੇ ਵਿੱਚ ਵੱਡੀ ਉਮਰ ਦੇ ਬਜ਼ੁਰਗ ਸਨ। ਉਹਨਾਂ ਇਲਾਕੇ ਦੀਆਂ ਸੰਗਤਾਂ ਨੂੰ ਇਕੱਠਾ ਕੀਤਾ ਤੇ ਜਗ੍ਹਾ ਪੁੱਟ ਕੇ ਵੇਖੀ ਤਾਂ ਪਵਿੱਤਰ ਅਸਥਾਨ ਮੰਜੀ ਸਾਹਿਬ ਦੇ ਦਰਸ਼ਨ ਹੋਏ ਅਤੇ ਉਹਨਾਂ ਨੇ ਇਹ ਇਹ ਆਸਣ ਸ੍ਰੀ ਗੁਰੂ ਹਰਗੋਬਿੰਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੀਂ ਪਾਤਸ਼ਾਹੀ ਮੀਰੀ ਪੀਰੀ ਦੇ ਮਾਲਕ ਦਾ ਹੈ। ਉਹਨਾਂ ਨੇ ਆਪਣੇ ਪਵਿੱਤਰ ਚਰਨ ਇਸ ਅਸਥਾਨ ਤੇ ਪਾਏ ਸਨ। ਜਦੋਂ ਜਹਾਂਗੀਰ ਬਾਦਸ਼ਾਹ ਦੇ ਨਾਲ ਇੱਥੇ ਬਿਰਾਜੇ ਸਨ ਤਾਂ ਉਹਨਾਂ ਬਿਰਾਜੇ ਸਨ, ਇਸ ਨੂੰ ਨਾ ਛੇੜਨਾ। ਸ਼ਾਮ ਨੂੰ ਇੱਕ ਇੱਕ ਬੈਲ ਜਿਸ ਦੇ ਹਲ ਦਾ ਫਾਲਾ ਮੰਜੀ ਸਾਹਿਬ ਤੇ ਲੱਗਿਆ, ਉਹ ਬਿਮਾਰ ਹੋ ਗਿਆ।
ਸਿੱਖੀ ਦਾ ਬੂਟਾ
ਨੂੰ ਸਰਦਾਰ ਹਰ ਹਰਭਜਨ ਸਿੰਘ ਅਤੇ ਗੁਰਦੇਵ ਸਿੰਘ ਨੇ ਮਹਿਰੀ ਵਾਲਾ ਖੂਹ ਜੋੜਿਆ। ਗੁਰਦੇਵ ਸਿੰਘ ਪਾਣੀ ਦੇ ਨੱਕੇ ਮਾਰ ਰਿਹਾ ਸੀ। ਉੱਚੀਆਂ ਉੱਚੀਆਂ ਆਵਾਜ਼ਾਂ ਆਈਆਂ। ਜਦੋਂ ਆਵਾਜ਼ਾਂ ਸੁਣੀਆਂ ਅਤੇ ਉਸ ਪਾਸੇ ਜਾ ਕੇ ਵੇਖਿਆ ਤਾਂ ਕਈ ਨੀਲੇ ਵਸਤਰਾਂ ਵਾਲੇ ਸਿੰਘ ਨਜ਼ਰੀ ਆਏ। ਆਕਾਸ਼ ਵਿੱਚੋਂ ਆਵਾਜ਼ ਆਈ ਕਿ ਖਾਲਸਾ ਜੀ ਡਰੋ ਨਾ, ਗੁਰੂ ਰਾਖਾ ਹੈ। ਸਰਦਾਰ ਹਰਭਜਨ ਸਿੰਘ ਨੇ ਵੀ ਇਹ ਆਵਾਜ਼ਾਂ ਸੁਣੀਆਂ ਅਤੇ ਖੂਹ ਚਲਾਣਾ ਬੰਦ ਕਰਕੇ ਉਹ ਵੀ ਘਰ ਚਲੇ ਗਏ। ਉਸ ਰਾਤ ਸਰਦਾਰ ਗੁਰਦੇਵ ਸਿੰਘ ਨੂੰ ਤੇਜ਼ ਬੁਖਾਰ ਹੋ ਗਿਆ, ਨਾਲ ਹੀ ਬੈਲ ਵੀ ਬਿਮਾਰ ਹੋ ਗਿਆ। ਸ਼ਾਮ ਨੂੰ ਚਾਰੇ ਕੋਟਾਂ ਅਤੇ ਨੇੜੇ ਤੇੜੇ ਦੇ ਹੋਰ ਨਗਰ ਪਿੰਡਾਂ ਦੇ ਸ਼ਹਿਰਾਂ ਤੋਂ ਵਿੱਚ ਮੰਜੀ ਸਾਹਿਬ ਪ੍ਰਗਟ ਹੋਣ ਦੀ ਗੱਲ ਫੈਲ ਗਈ।
ਅਗਲੀ ਸਵੇਰ ਨੂੰ ਸੰਗਤਾਂ ਨੂੰ ਦੂਰੋਂ ਨੇੜਿਓਂ ਦੇ ਪਿੰਡਾਂ ਵਿੱਚੋਂ ਮੰਜੀ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਇਕੱਠੀਆਂ ਹੋ ਗਈਆਂ ਅਤੇ ਮੰਜੀ ਸਾਹਿਬ ਮੰਜੀ ਸਾਹਿਬ ਚਾਰੇ ਪਾਸੇ ਤੋਂ ਜਗ੍ਹਾ ਸਾਫ਼ ਕਰ ਦਿੱਤੀ ਗਈ। ਪ੍ਰਗਟ ਹੋਈਆਂ ਅਸਥਾਨ ਛੇਵੀਂ ਪਾਤਸ਼ਾਹੀ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਹੈ। ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਰਿਹਾ ਹੋ ਕੇ ਜਹਾਂਗੀਰ ਦੇ ਨਾਲ ਇਸ ਸਥਾਨ ਤੇ ਬਿਰਾਜੇ ਸਨ। ਇਕੱਠੀਆਂ ਹੋਈਆਂ ਸੰਗਤਾਂ ਨੇ ਸੇਵਾ ਕੀ ਸੇਵਾ ਲਈ ਮਾਇਆ ਅਤੇ ਸਮੱਗਰੀ ਦੇਣ ਦੇ ਵਾਅਦੇ ਕੀਤੇ। ਇਸ ਅਸਥਾਨ ਇਸ ਇਸ ਅਸਥਾਨ ਤੇ ਜੋ ਵੀ ਮਨ ਦੀ ਇੱਛਾ ਧਾਰ ਕੇ ਆਉਂਦਾ ਹੈ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ। ਗੁਰੂ ਸਾਹਿਬ ਜੀ ਨੇ ਗੁਰੂ ਸਾਹਿਬ ਜੀ ਦੇ ਇਸ ਪਵਿੱਤਰ ਅਸਥਾਨ ਦੀ ਯਾਤਰਾ ਕਰਕੇ ਤਨ ਮਨ ਧਨ ਨਾਲ ਸੇਵਾ ਕਰਕੇ ਅਤੇ ਗੁਰੂ ਦੇ ਉਪਦੇਸ਼ਾਂ ਤੇ ਚੱਲ ਕੇ ਆਪਣਾ ਜੀਵਨ ਸਫਲ ਕਰੀਏ।
ਗੁਰ ਜੀ ਝੱਲੀਆਂ ਲੱਖ ਝੱਲਾਂ ਜੀ ਟੋਟੇ ਜੈਸਾ। ਦਲ ਮਗਰੋਂ ਚੜਿਆ ਆਉਂਦਾ ਜੀ, ਦਲ ਮਗਰੋਂ ਹੀ ਆਉਂਦਾ ਚੜਿਆ, ਸਰਸੇ ਦਾ ਪੱਤਣ ਫੜਿਆ, ਵਿੱਚ ਰਾਹ ਦੇ ਖਾਲਸਾ ਲੜਿਆ, ਦਲ ਨੂੰ ਸੀ ਠੱਲਾ ਪਾਤਾ, ਹੱਥ ਫੜ ਕੇ ਢਾਲਾਂ ਜੀ ਤੇਰੇ ਜੈਸਾ ਕੀਦਾ ਹੈ ਜਿਗਰਾ ਗੁਰ ਦੀ, ਝੱਲੀਆਂ ਲੱਖ ਝੱਲਾਂ ਜੀ ਤੇਰੇ ਜੈਸਾ।
ਕੁਛ ਬੋਲੋਗੇ ਜੀ ਮਾੜੇ ਜਿਹੇ?
ਕੀ ਬੋਲਣਾ ਜੀ, ਆ ਬੱਚੇ ਬੋਲਣਗੇ।
ਬੋਲੋਗੇ ਪੁੱਤ?
ਹਾਂ, ਬੋਲ।
ਵਜ਼ੀਰ ਖਾਨ ਉਹ ਦਸ ਲੱਖ ਫੌਜਾਂ ਨੇ ਘੇਰਾ ਪਾਇਆ, ਕਲਗੀਧਰ ਪਾਤਸ਼ਾਹ ਕਿਵੇਂ ਨਿਕਲ ਗਿਆ ਤੁਸੀਂ ਤੋਂ? ਲੱਖ ਲਾਹਨਤਾਂ ਤੁਹਾਡੇ ਇਹੋ ਜਿਹੇ ਸੂਰਮਿਆਂ ਦੇ। ਚਾਲੀ ਕੁ ਸਿੰਘਾਂ ਦੇ ਨਾਲ ਸਿੱਖਾਂ ਦਾ ਗੁਰੂ ਨਿਕਲ ਗਿਆ। ਬਸ ਸਿਰ ਨੀਵੇਂ ਕਰ ਲਏ ਨੇ। ਕਲਗੀਧਰ ਪਾਤਸ਼ਾਹ ਇਧਰੋਂ ਜੰਗਲਾਂ ਦੇ ਵਿੱਚ ਦੀ ਹੁੰਦੇ ਹੋਏ ਗੁਲਾਬੇ ਤੇ ਪੰਜਾਬੇ ਮਸਾਨ ਦੇ ਖੂਹ ਦੇ ਉੱਤੇ ਆਣ ਟਿੰਡ ਦਾ ਸਰਾਣਾ ਲਾ ਕੇ ਪਏ ਨੇ। ਕਲਗੀਧਰ ਪਾਤਸ਼ਾਹ ਦੇ ਇਹ ਘੋੜਿਆਂ ਦੇ ਸੌਦਾਗਰ ਹੋਇਆ ਕਰਦੇ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਚਿੜੀ ਚੂਕੀ ਪੌ ਫਟਾਲਾ ਹੋਇਆ। ਪੰਜਾਬਾਂ ਤੇ ਗੁਲਾਬਾਂ ਮਸੰਦ ਆਪਣੇ ਖੇਤਾਂ ਦੇ ਵਿੱਚ ਖੂਹ ਤੇ ਗੇੜਾ ਮਾਰਨ ਆਏ ਨੇ। ਦੇਖਿਆ ਸਤਿਗੁਰੂ ਕਲਗੀਧਰ ਪਾਤਸ਼ਾਹ ਪਏ ਨੇ ਟੇਂਡਲਾ ਸਿਰਹਾਣਾ ਲਾ ਕੇ, ਚਰਨਾਂ ਤੇ ਸੀਸ ਰੱਖਿਆ, ਜਗਾ ਲਏ ਨੇ।
ਜਦੋਂ ਆਪਾਂ ਕੋਈ ਜ਼ਿਕਰ ਕਰਨੇ ਆ,
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਲਖਵਿੰਦਰ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ DDS news channel.
ਜਾਂ ਪਰਮਾਤਮਾ ਦਾ ਜ਼ਿਕਰ ਹੈ ਜਾਂ ਉਹਦੀ ਮਾਇਆ ਦਾ ਜ਼ਿਕਰ ਹੈ,
ਦੋਸਤੋ, ਦੱਸ ਦਈਏ ਕਿ ਇਸ ਵਕਤ ਅਸੀਂ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਵਿਖੇ ਖੜ੍ਹੇ ਹਾਂ।
ਜਾਂ ਪਰਮਾਤਮਾ ਦਾ ਜ਼ਿਕਰ ਹੁੰਦਾ ਜਾਂ ਉਹਦੀ ਮਾਇਆ ਦਾ ਜ਼ਿਕਰ ਹੁੰਦਾ।
ਮੰਜੀ ਸਾਹਿਬ ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਜੋ ਕਿ ਛੇਵੀਂ ਪਾਤਸ਼ਾਹੀ ਹੋਏ ਨੇ, ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਨਾਮ ਤੇ ਸੁਸ਼ੋਭਿਤ ਹੈ।
ਸਤਿਗੁਰੂ ਜੀ ਜਿੱਥੇ ਸੁਲਤਾਨਪੁਰ ਤੋਂ ਚੱਲ ਉਦਾਸੀਆਂ ਦਾ ਦੌਰ ਪ੍ਰਾਰੰਭ ਕਰਦੇ ਨੇ,
ਇਹ ਗੁਰਦੁਆਰਾ ਸਾਹਿਬ ਲੁਧਿਆਣੇ ਤੋਂ ਕਰੀਬ ਉਨੱਤੀ ਕਿਲੋਮੀਟਰ ਔਰ ਖੰਨਾ ਤੋਂ ਕਰੀਬ ਦਸ ਕਿਲੋਮੀਟਰ ਦੂਰੀ ਤੇ ਸਥਿਤ ਹੈ।
ਕਹਿੰਦੇ ਪਹਿਲੋਂ ਗੁਰਦੇਵ ਉਸ ਲੱਕੜਹਾਰੇ ਦੇ ਘਰ ਗਏ, ਭਾਈ ਲਾਲੋ ਦੇ,
ਅੰਮ੍ਰਿਤਸਰ ਤੋਂ ਦਿੱਲੀ ਹਾਈਵੇਜ਼, ਜਦੋਂ ਅੰਮ੍ਰਿਤਸਰ ਤੋਂ ਆਪਾਂ ਦਿੱਲੀ ਹਾਈਵੇਜ਼ ਤੇ ਜਾਂਦੇ ਹਾਂ, ਦਿੱਲੀ ਸਾਈਡ ਜਾਂਦੇ ਹਾਂ, ਤਾਂ ਜਾਂਦਿਆਂ ਨੂੰ ਸੱਜੇ ਹੱਥ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਤੇ ਇੱਥੇ ਹਰ ਐਤਵਾਰ ਨੂੰ ਵੱਡੀ ਸ਼ਮੂਲੀਅਤ ਦੇ ਵਿੱਚ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਆਉਂਦੀਆਂ ਨੇ।
ਜਿਹੜਾ ਕਿਰਤੀ ਸੀ, ਜਿਹੜਾ ਮਿਹਨਤ ਕਰਦਾ ਸੀ। ਅਹਿਮਦਾਬਾਦ ਗੁਰਦੇਵ ਨੇ ਲਾਲੋ ਨੂੰ ਤਾਰਿਆ ਤੇ ਸਤਿਗੁਰੂ ਜੀ ਨੇ ਭਰਮਣ ਕੀਤਾ ਹੈ ਜਗਤ ਦਾ, ਜਿਹਦੇ ਵਿੱਚ ਅਨੇਕਾਂ ਸਵਾਮੀ ਵੀ ਮਿਲੇ।
ਜਿਹੜੇ ਸ਼ਰਧਾਲੂ ਨੇ, ਸੰਗਤਾਂ ਨੇ, ਹਰ ਐਤਵਾਰ ਨੂੰ ਨਤਮਸਤਕ ਹੋਣ ਆਉਂਦੀਆਂ ਨੇ। ਵੱਡੀ ਸ਼ਮੂਲੀਅਤ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਦੂਰ ਦੁਰਾਡੇ ਤੋਂ ਜਿਹੜੀਆਂ ਸੰਗਤਾਂ ਨੇ ਉਹ ਨਤਮਸਤਕ ਹੋਣ ਆਉਂਦੀਆਂ ਨੇ।
ਹਰਿਦੁਆਰ ਦੇ ਪ੍ਰੋਹਿਤ, ਕਾਂਸ਼ੀ ਦੇ ਵਿਦਵਾਨ ਜਗਨਾਥਪੁਰੀ ਸੁਮੇਰ ਪਰਬਤ ਜੋਗੀਆਂ ਨਾਲ ਬਗਦਾਦ ਦੀ ਧਰਤੀ ਤੇ
ਤੁਸੀਂ ਵੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਜਿਹੜੀਆਂ ਸੰਗਤਾਂ ਨੇ ਹੁਣ ਹੋਲੇ ਮਹੱਲੇ ਕਰਕੇ ਅਨੰਦਪੁਰ ਸਾਹਿਬ ਤੋਂ ਵੀ ਜਿਹੜੇ ਕਾਫਲੇ ਨੇ, ਕੁਝ ਕਾਫਲੇ ਅਨੰਦਪੁਰ ਅਨੰਦਪੁਰ ਸਾਹਿਬ ਨਤਮਸਤਕ ਹੋ ਕੇ ਵਾਪਸੀ ਮੁੜ ਰਹੇ ਨੇ, ਉਹ ਵੀ ਇੱਥੇ ਆ ਕੇ ਜਾਂਦੇ ਹੋਏ ਮੱਥਾ ਟੇਕ ਕੇ ਵਾਪਸੀ ਜਾ ਰਹੇ ਨੇ ਔਰ ਕੁਝ ਜਿਹੜੇ ਅਨੰਦਪੁਰ ਸਾਹਿਬ ਨੂੰ ਜਾ ਰਹੇ ਨੇ, ਉਹ ਜਾਂਦੇ ਹੋਏ ਵੀ ਮੱਥਾ ਟੇਕ ਕੇ ਨਤਮਸਤਕ ਹੋ ਕੇ ਉਰੋਂ ਅੱਗੇ ਆਪਣਾ ਰਵਾਨਾ ਹੋ ਰਹੇ ਨੇ ਅਨੰਦਪੁਰ ਸਾਹਿਬ ਲਈ।
ਉਹਨਾਂ ਇਸਲਾਮ ਦੇ ਰਹਿਬਰ ਨਾਲ ਗੁਰਦੇਵ ਦੀ ਗੋਸ਼ਟ ਹੁੰਦੀ ਰਹੀ। ਔਰ ਸਤਿਗੁਰੂ ਜੀ ਨੇ ਨਾਮ ਦਾ ਛੱਟਾ ਦਿੱਤਾ ਜਗਤ ਵਿੱਚ, ਨਾਮ ਨੂੰ ਵੰਡਿਆ, ਲਕੋਏ ਨੂੰ, ਜਗਤ ਨੂੰ, ਜੀਵਾਂ ਨੂੰ ਤਾਰਿਆ।
ਤੇ ਦੋਸਤੋ, ਦੱਸ ਦਈਏ ਕਿ ਜਿਵੇਂ ਸੰਗਰਾਂਦ ਪੂਰਨਮਾਸ਼ੀ ਉਹ ਵੀ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਆ ਔਰ ਜਿਹੜੀਆਂ ਸੰਗਤਾਂ ਨੇ ਉਹ ਦੂਰ ਦੁਰਾਡੇ ਤੋਂ ਨਤਮਸਤਕ ਹੋਣ ਲਈ ਆਉਂਦੀਆਂ ਨੇ।
ਪ੍ਰਾਣੀ ਕੋਲੰਬਸ ਹੋਇਆ,
ਇਹ ਇਤਿਹਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜੋ ਕਿ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਛੇਵੀਂ ਪਾਤਸ਼ਾਹੀ ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਨਾਮ ਤੇ ਸੁਸ਼ੋਭਿਤ ਹੈ।
ਜਿਹੜਾ ਚੱਲਿਆ ਤੇ ਵਪਾਰ ਲਈ ਸੀ ਕਿ ਮੈਂ ਵਪਾਰ ਦੀ ਮੰਡੀ ਲੱਭਾਂ, ਉਹ ਅਮਰੀਕਾ ਚਲਾ ਗਿਆ।
ਗੱਡੀ ਟਰਾਲੀ ਲੰਘ ਕੇ ਗਈ ਹੈ।
ਵੱਡੇ ਸਾਹਿਬਜ਼ਾਦੇ ਸਿੰਘ ਸਾਹਿਬ ਬਾਬਾ ਅਜੀਤ ਸਿੰਘ, ਸਿੰਘ ਸਾਹਿਬ ਬਾਬਾ।
ਤੇ ਸਾਡੇ ਨਾਲ ਸੰਗਤਾਂ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਇੱਕ ਛੋਟਾ ਬੱਚਾ ਆ, ਬੱਚੇ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਆ ਬੇਟਾ?
ਦੇਵ।
ਦੇਵ, ਕਿੱਥੋਂ ਆਏ ਹੋ ਬੇਟਾ?
ਖੰਨੇ ਤੋਂ।
ਖੰਨੇ ਤੋਂ ਆਏ।
ਹਾਂਜੀ।
ਅੱਛਾ, ਕਿੰਨੀ ਉਮਰ ਕਿੰਨੀ ਹੋ ਗਈ?
Nine nine years.
ਅੱਛਾ, ਕਿੰਨੇ ਸਾਲ ਤੋਂ ਉਰੇ ਆ ਰਹੇ ਹੋ ਤੁਸੀਂ?
ਅਸੀਂ ਅੰਕਲ ਦਸ ਬਾਰਾਂ ਸਾਲ ਹੋ ਗਏ।
ਦਸ ਬਾਰਾਂ ਸਾਲ ਤੋਂ ਆ ਰਹੇ।
ਹਾਂਜੀ।
ਬੇਟਾ, ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਰਹੇ ਹੋ, ਕੀ ਸਿੱਖਿਆ ਆ ਕੇ?
ਤੇ ਪਹਿਲਾਂ ਜੀ ਮੈਂ ਮੋਨਾ ਹੁੰਦਾ ਸੀਗਾ, ਹੁਣ ਸਰ ਮੈਂ ਉਰੇ ਆ ਕੇ ਦਸ ਉਹ ਸਰਦਾਰ ਬਣਿਆ ਮੈਂ। ਸਾਨੂੰ ਗੁਰਮੁਖ ਦੇ ਸਿੱਖੀ ਰਹਿਣਾ ਚਾਹੀਦਾ ਤੇ।
ਅੱਛਾ ਜੀ, ਬਹੁਤ ਅੱਛੀ ਗੱਲ ਆ। ਪਹਿਲਾਂ ਮੋਨੇ ਸੀਗੇ ਹੈ ਤੇ ਫਿਰ ਆ ਕੇ ਕੇਸ ਰੱਖੇ, ਦਸਤਾਰ ਸਜਾਉਣ ਲੱਗੇ ਹੈ।
ਹਾਂਜੀ।
ਤੇ ਕੀ ਕਿਹਾ ਸੀਗਾ? ਗੁਰਮਤਿ ਦੇ ਸਿਧਾਂਤਾਂ ਤੇ, ਗੁਰਮਤਿ ਦੇ ਸਿਧਾਂਤਾਂ ਤੇ ਚੱਲਣਾ ਚਾਹੀਦਾ।
ਹਾਂਜੀ, ਗੁਰਮੁਖ ਬਸ।
ਠੀਕ ਹੈ, ਹੋਰ? ਸੋ ਦੇ- ਦੋਸਤੋ, ਤੁਸੀਂ ਵੇਖ ਸਕਦੇ ਹੋ ਇਹ ਬੱਚੇ ਦੀ ਜਿਹੜੀ ਸੋਚ ਹੈ। ਉਹਨਾਂ ਨੇ ਦੱਸਿਆ ਕਿ ਪਹਿਲਾਂ ਮੈਂ ਮੋਨਾ ਹੁੰਦਾ ਸੀ, ਕੇਸ ਸੀ ਜਿਹੜੇ ਉਹ ਕੱਟੇ ਹੋਏ ਸੀ। ਇੱਥੇ ਆਉਣ ਤੋਂ ਬਾਅਦ ਦਸ ਬਾਰਾਂ ਸਾਲ ਤੋਂ ਇਹ ਬੱਚਾ ਆ ਰਿਹਾ ਤੇ ਬੱਚੇ ਨੇ ਬਹੁਤ ਵੱਡੀ ਗੱਲ ਕਹੀ ਆ, ਇਹ ਗੱਲ ਸੁਣਨੇ ਵਾਲੀ ਹੈ। ਬੱਚੇ ਨੇ ਕਿਹਾ ਕਿ ਸਾਨੂੰ ਗੁਰਮਤਿ ਦੇ ਔਰ ਸਿੱਖੀ ਦੇ ਸਿਧਾਂਤਾਂ ਤੇ ਚੱਲਣਾ ਚਾਹੀਦਾ ਹੈ। ਬੱਚੇ ਨੂੰ ਵੀ ਇਸ ਗੱਲ ਦਾ ਫੀਲ ਹੋਇਆ। ਉਹਨਾਂ ਨੇ ਅ, ਜਿਹੜਾ ਪਹਿਲਾਂ ਕੇਸ ਕਟਿੰਗ ਹੁੰਦੇ, ਉਹਨਾਂ ਦੇ ਕੇਸ ਕੱਟੇ ਹੁੰਦੇ ਸੀ, ਲੇਕਿਨ ਉਰੇ ਆਉਣ ਤੋਂ ਬਾਅਦ ਉਹਨਾਂ ਨੇ ਕੇਸ ਰੱਖੇ। ਉਹਨਾਂ ਨੂੰ ਆਪਣੇ ਇਤਿਹਾਸ ਤੇ ਜਦੋਂ ਅ, ਛੋਟਾ ਬੱਚਾ ਆ, ਇੰਨੀ ਹਜੇ ਆਪਾਂ ਕਹਿ ਸਕਦੇ ਹਾਂ ਕਿ ਛੋਟੀ ਉਮਰ ਦੇ ਵਿੱਚ ਬਹੁਤ ਇਹਨੂੰ ਸਮਝ ਆ ਕਿ ਉਹਨਾਂ ਨੇ ਆ ਕੇ ਉਰੇ ਕੇਸ ਰੱਖੇ। ਬਹੁਤ ਵ- ਵੱਡੀ ਗੱਲ ਆ ਇਹ ਕਿ ਸਿੱਖੀ ਸਿਧਾਂਤਾਂ ਤੇ ਚੱਲਣਾ। ਸੋ ਦੋਸਤੋ, ਇਹ ਬੱਚਾ ਜਿਹੜਾ ਇਸ ਤੋਂ ਵੀ ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਤੇ ਆਪਣੇ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਸਿੱਖੀ ਸਿਧਾਂਤਾਂ ਬਾਰੇ, ਗੁਰਮਤਿ ਦੇ ਸਿਧਾਂਤਾਂ ਬਾਰੇ ਅ, ਦੱਸਣਾ ਚਾਹੀਦਾ, ਮਾਂ-ਬਾਪ ਨੂੰ ਵੀ, ਪੇਰੈਂਟਸ ਨੂੰ ਵੀ ਦੱਸਣਾ ਚਾਹੀਦਾ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਇਹ ਗੁਰਦੁਆਰਾ ਸਾਹਿਬ ਲੁਧਿਆਣੇ ਤੋਂ ਉਨੱਤੀ ਕਿਲੋਮੀਟਰ ਦੂਰ ਅੰਮ੍ਰਿਤਸਰ ਦਿੱਲੀ ਹਾਈਵੇ ਦੁਰਾਹੇ ਅਤੇ ਖੰਨੇ ਦੇ ਵਿਚਕਾਰ ਸਥਿਤ ਹੈ। ਇਹ ਸਥਾਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਛੇਵੀਂ ਪਾਤਸ਼ਾਹੀ ਮੀਰੀ ਪੀਰੀ ਨਾਲ ਸੰਬੰਧਿਤ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜਦੋਂ ਗ- ਅ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋ ਕੇ ਆਏ ਸਨ ਤਾਂ ਇੱਥੇ ਆ ਕੇ ਉਹਨਾਂ ਨੇ ਆਰਾਮ ਕੀਤਾ ਸੀ। ਇਹ ਇਤਿਹਾਸਕਾਰਾਂ ਦੇ ਦੱਸਣ ਦੇ ਮੁਤਾਬਿਕ ਅ, ਕਿਹਾ ਜਾ ਸਕਦਾ ਹੈ। ਸੋ ਦੋਸਤੋ, ਇਹ ਸੀ ਇਤਿਹਾਸ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦਾ, ਜਿੱਥੇ ਕਿ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਅ, ਆਏ, ਉਹਨਾਂ ਨੂੰ ਇਹ ਗੁਰਦੁਆ ਇਹ ਧਰਤੀ ਦੀ ਚਰਨ ਛੋਹ ਪ੍ਰਾਪਤ ਹੈ। ਔਰ ਦ- ਜਾਣਕਾਰੀ ਲਈ ਦੱਸ ਦਈਏ ਕਿ ਅਗਲੀ ਵਾਰ ਫਿਰ ਇੱਕ ਗੁਰਦੁਆਰਾ ਸਾਹਿਬ ਦਾ ਅ, ਇਤਿਹਾਸ ਲੈ ਕੇ ਹਾਜ਼ਰ ਹੋਵਾਂਗੇ, ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਤੁਸੀਂ ਵੇਖਦੇ ਰਹੋ D D S news channel. ਹਰ ਅਪਡੇਟ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਤੇ ਲਾਈਕ ਕਰੋ, ਸ਼ੇਅਰ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਲਖਵਿੰਦਰ ਸਿੰਘ ਗਿੱਲ, ਧੰਨਵਾਦ।